ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਆਪਾਂ ਗੱਲ ਕਰਦੇ ਹਾਂ ਕਿ 12 13 ਜੁਲਾਈ 2025 ਤੱਕ ਮੌਸਮ ਕਿਵੇਂ ਰਹੇਗਾ। ਹਾਲਾਤ ਤਾਂ ਉਹੀ ਹੋਏ ਪਏ ਆ ਵੀ ਸ਼ੇਰ ਆਇਆ ਸ਼ੇਰ ਆਇਆ ਤੇ ਸ਼ੇਰ ਆਉਂਦਾ ਹੀ ਨਹੀਂ। ਮੌਸਮ ਦੇ ਵਿੱਚ ਹੁਣ ਤੱਕ ਜੋ ਵਰਖਾ ਦਾ ਰੂਟੀਨ ਰਿਹਾ ਉਹ ਬੜਾ ਹੀ ਅਨਪ੍ਰੈਡਿਕਟੇਬਲ ਰਿਹਾ। ਸਭ ਤੋਂ ਵੱਡੀ ਗੱਲ, ਜਿਵੇਂ ਤੁਸੀਂ ਇੱਥੇ ਹੁਣੇ ਦੇਖਿਆ ਸੀ ਇਹ ਕਿ ਵਰਖਾ ਪਾਕਿਸਤਾਨ ਦੇ ਵਿੱਚ ਬਹੁਤ ਹੋ ਰਹੀ ਹੈ, ਲੇਕਿਨ ਉਹ ਅੱਗੇ ਬਾਰਡਰ ਪਾਰ ਕਰਕੇ ਸਾਡੇ ਤੱਕ ਨਹੀਂ ਪਹੁੰਚ ਰਹੀ ਸੀ। ਫਿਰ ਹਾਲਾਤ ਇਹ ਹੈਗੇ ਕਿ ਜਿਹੜਾ ਥਾਂ ਸੁੱਕਾ ਪਿਆ ਉਹ ਸੁੱਕਾ ਪਿਆ, ਇੱਕ ਪਾਸੇ ਝੋਨੇ ਡੁੱਬੀ ਜਾਂਦੇ ਹੈ, ਇੱਕ ਪਾਸੇ ਜਿਹੜਾ ਹੈਗਾ ਇਹ ਬੱਦਲ ਫਟੀ ਜਾਂਦੇ ਹੈ, ਇੱਕ ਪਾਸੇ ਲੋਕ ਰੁੜੀ ਜਾਂਦੇ ਆ ਤੇ ਇੱਕ ਪਾਸੇ ਸੋਕਾ ਪਿਆ ਖੜਾ। ਤੇ ਇਸ ਲਈ ਇਸ ਸਮੇਂ ਜਿੰਨੀਆਂ ਵੀ ਪ੍ਰੋਡਕਸ਼ਨ ਕੀਤੀਆਂ ਗਈਆਂ ਸਾਰੇ ਦੀਆਂ ਸਾਰੀਆਂ ਗਲਤ ਸਾਬਤ ਹੋਈਆਂ ਤੇ ਅਸੀਂ ਵੀ ਜਿਹੜਾ ਹੈਗਾ ਉਹ 'ਚ ਮਾਫੀ ਮੰਗਦੇ ਹਾਂ ਕਿ ਉਸ ਹਿਸਾਬ ਦੇ ਨਾਲ ਨਹੀਂ ਗਿਆ। ਪਰੰਤੂ ਇਸ ਸਮੇਂ ਜਿਹੜੇ ਮੌਜੂਦਾ ਹਾਲਾਤ ਨੇ, ਜੇ ਤੁਸੀਂ ਆਪਾਂ ਸਭ ਤੋਂ ਪਹਿਲਾਂ ਇਹ ਵਿੰਡੀ ਦਾ ਮਾਡਲ ਦੇਖ ਕੇ ਚੱਲਦੇ ਹਾਂ ਕਿ ਇਹ ਇੱਕ ਚੀਜ਼ ਨੂੰ ਆਪਾਂ ਦੇਖੀਏ ਤਾਂ ਵਿੰਡੀ ਦਾ ਮਾਡਲ ਇਹ ਕਹਿੰਦਾ ਹੈ ਕਿ ਵਰਖਾ ਹੋ ਸਕਦੀ ਹੈ। ਹੁਣ 10 ਅਤੇ 11 ਨੂੰ ਪੰਜਾਬ, ਹਰਿਆਣਾ, ਗੰਗਾਨਗਰ, ਹਨੂੰਮਾਨਗੜ੍ਹ ਤੇ ਆਪਣਾ ਪਹਾੜ, ਇਹਨਾਂ ਤੇ ਚੰਗੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ ਤੇ ਫਿਰ ਅਗਲੇ ਕੁਝ ਦਿਨਾਂ ਤੱਕ ਇਹ ਵਰਖਾ ਜਿਹੜੀ ਹੈਗੀ ਹਲਕੀ ਤੋਂ ਦਰਮਿਆਨੀ ਵਰਖਾ ਚੱਲਦੀ ਰਹਿ ਸਕਦੀ ਹੈ। ਭਾਵੇਂ ਕਿ ਦਿੱਲੀ ਤੇ ਵੀ ਚੰਗੀ ਵਰਖਾ ਹੋ ਗਈ ਹੈ। ਪੰਜਾਬ ਦੇ ਕਈ ਇਲਾਕੇ ਇਹੋ ਜਿਹੇ ਸੀਗੇ ਜਿਹੜੇ ਕਿ ਮੰਗ ਰਹੇ ਸੀ ਮੀਂਹ, ਉੱਥੇ ਅੱਜ ਵਰਖਾ ਚੰਗੀ ਹੋਈ ਹੈ। ਪਹਿਲੀ ਬਰਸਾਤ ਕਈ ਜਗ੍ਹਾ ਤੇ ਅੱਜ ਨੋਟ ਹੋਈ ਹੈ ਤੇ ਕੱਲ੍ਹ ਨੂੰ ਵੀ ਸੰਭਾਵਨਾ ਬਣਦੀ ਹੈ ਕਿ ਚੰਗੀ ਵਰਖਾ ਹੋ ਸਕਦੀ ਹੈ। ਤਾਂ ਕੁੱਲ ਮਿਲਾ ਕੇ ਹਾਲਾਤ ਸਾਨੂੰ ਇਸ ਸਮੇਂ ਲੱਗਦਾ ਕਿ ਸ਼ਾਇਦ ਹਾਲਾਤ ਸਾਡੇ ਸੁਧਰ ਗਏ। ਕਿਉਂ? ਇਹਦੇ ਪਿੱਛੇ ਇੱਕ ਦੋ ਗੱਲਾਂ ਨੇ। ਸਭ ਤੋਂ ਪਹਿਲੀ ਗੱਲ ਹੈ ਕਿ ਜਿਹੜੀ ਮਾਨਸੂਨ ਦੀ ਟਰਫ ਹੈ ਇਹ ਇਸ ਸਮੇਂ ਆਪਦੀ ਨਾਰਮਲ ਪੋਜੀਸ਼ਨ ਦੇ ਉੱਤੇ ਹੈ, ਠੀਕ। ਇੱਕ ਅਪਰ ਏਅਰ ਸਰਕੂਲੇਸ਼ਨ ਹੈ ਜਿਹੜੀ ਕਿ ਇਸ ਸਮੇਂ ਜਿਹੜਾ ਹੈਗਾ ਉੱਤਰੀ ਹਰਿਆਣਾ, ਠੀਕ ਹੈ, ਤੇ ਦੂਸਰਾ ਜਿਹੜਾ ਹੈਗਾ ਉੱਤਰ ਪੱਛਮ ਉੱਤਰ ਪ੍ਰਦੇਸ਼ ਦੇ ਉੱਪਰ ਜਿਹੜਾ ਹੈਗਾ ਬਣਿਆ ਹੋਇਆ। ਤਾਂ ਇਸ ਸਾਰੇ ਹਾਲਾਤ ਦੇ ਮੱਦੇਨਜ਼ਰ ਸਾਨੂੰ ਇਹ ਲੱਗ ਰਿਹਾ ਹੈ ਕਿ ਜਿਹੜੇ ਅਗਲੇ 24 ਤੋਂ 48 ਘੰਟੇ ਹੈ ਇਹਨਾਂ ਦੇ ਵਿੱਚ ਵਰਖਾ ਜਿਹੜੇ ਥਾਵਾਂ ਤੇ ਨਹੀਂ ਹੋਈ ਉਹਨਾਂ ਥਾਵਾਂ ਤੇ ਵਰਖਾ ਹੋ ਸਕਦੀ ਹੈ ਤੇ ਇੱਕ ਦੋ ਥਾਵਾਂ ਤੇ ਚੰਗੀਆਂ ਝੁੱਟੀਆਂ ਵੀ ਲੱਗ ਸਕਦੀਆਂ। ਤਾਂ ਇਸ ਸਾਰੇ ਹਾਲਾਤ ਦੇ ਮੱਦੇਨਜ਼ਰ ਭਾਰਤੀ MausamVibhag ਦਿੱਲੀ ਵਾਲਿਆਂ ਦਾ ਕਹਿਣਾ ਹੈ ਕਿ ਪੂਰਬੀ ਰਾਜਸਥਾਨ 'ਚ ਤਾਂ ਦੇਖੋ ਬਹੁਤ ਮੀਂਹ ਪੈ ਰਿਹਾ ਹੈ, ਪਹਿਲਾਂ ਹੀ ਬਹੁਤ ਪੈ ਰਿਹਾ ਹੈ। ਉੱਤਰਾਖੰਡ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ, 15 ਤਰੀਕ ਤੱਕ ਇਹਦੀ ਸੰਭਾਵਨਾ ਬਣੀ ਰਹੇਗੀ, ਠੀਕ ਹੈ। ਲੇਕਿਨ ਜੰਮੂ ਕਸ਼ਮੀਰ, ਪੰਜਾਬ, ਹਰਿਆਣਾ, ਚੰਡੀਗੜ੍ਹ ਇੱਥੇ 10 ਨੂੰ ਸੰਭਾਵਨਾ ਰਹੇਗੀ ਕਿ ਭਾਰਾ ਮੀਂਹ ਪੈ ਸਕਦਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਸੰਭਾਵਨਾ ਰਹੇਗੀ, ਪੱਛਮੀ ਉੱਤਰ ਪ੍ਰਦੇਸ਼ 'ਚ ਵੀ ਸੰਭਾਵਨਾ ਰਹੇਗੀ। ਜਿਹੜਾ ਬਾਹਲਾ ਭਾਰਾ ਮੀਂਹ ਹੈਗਾ ਇਹਦੀ ਸੰਭਾਵਨਾ ਵੀ ਬਣਦੀ ਹੈ ਕਿ ਇੱਕ ਦੋ ਥਾਂ ਜਿਹੜੇ ਹੈਗੇ ਆ ਸਾਡੇ ਉੱਥੇ ਪੈ ਸਕਦਾ ਹੈ। ਮੈਂ ਫਿਰ ਕਹਿੰਦਾ ਹੈ ਕਿ ਸਭ ਤੋਂ ਵੱਡਾ ਦੁੱਖ ਸਾਨੂੰ ਹੈ ਕਿ ਜਿਸ ਹਿਸਾਬ ਦੇ ਨਾਲ ਮੌਸਮ ਪੜ੍ਹੀਦਾ ਉਸ ਹਿਸਾਬ ਨਾਲ ਨਹੀਂ ਜਾਂਦਾ, ਲੇਕਿਨ ਇਸ ਸਮੇਂ ਉਮੀਦ ਦੀ ਕਿਰਨ ਜਾਗੀ ਹੈ ਕਿ ਸਾਨੂੰ ਇਹ ਇਸ ਸਮੇਂ ਇਹ ਮਹਿਸੂਸ ਹੋ ਰਿਹਾ ਕਿ ਜਿਹੜੇ ਮਾਡਲ ਸ਼ੋਅ ਕਰ ਰਹੇ ਹੈ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਇਹ ਮਾਨਸਾ, ਮੋਹਾਲੀ, ਰੂਪਨਗਰ, ਇਸ ਏਰੀਆ ਦੇ ਵਿੱਚ ਚੰਗੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਜੇਕਰ ਆਪਾਂ 24 ਤੋਂ 48 ਘੰਟੇ ਦੀ ਗੱਲ ਕਰੀਏ, ਮਤਲਬ ਕਿ ਕੱਲ੍ਹ ਅਤੇ ਪਰਸੋਂ ਦੀ ਗੱਲ ਕਰੀਏ, ਸਾਨੂੰ ਇਹ ਲੱਗਦਾ ਹੈ ਕਿ ਇਹ ਹਿੱਸਾ, ਕੁਛ ਹਿੱਸਾ ਬਠਿੰਡੇ ਦਾ, ਕੁਛ ਮੁਕਤਸਰ ਦਾ, ਲੁਧਿਆਣੇ ਦਾ, ਸੰਗਰੂਰ ਦਾ, ਤਾਂ ਇਹ ਚੰਗੀ ਵਰਖਾ ਇਹਨਾਂ ਹਿੱਸਿਆਂ ਨੂੰ ਕਵਰ ਕਰ ਸਕਦੀ ਹੈ। ਕਿ ਜਿਹੜਾ ਹਿੱਸਾ ਹੁਣ ਤੱਕ ਸਾਡਾ ਵਰਖਾ ਵੱਲੋਂ ਸੱਖਣਾ ਪਿਆ ਸੀਗਾ, ਜਿਹੜੇ ਹਿੱਸੇ ਅਸੀਂ ਲਗਾਤਾਰ ਕਹਿ ਰਹੇ ਸੀ ਇੱਧਰ ਮੀਂਹ ਨਹੀਂ ਪੈ ਰਿਹਾ, ਤਾਂ ਸੰਭਾਵਨਾ ਇੱਕ ਹੀ ਨਜ਼ਰ ਆ ਰਹੀ ਹੈ ਕਿ ਅਗਲੇ 1-2 ਦਿਨ ਦੇ ਵਿੱਚ ਉਹਨਾਂ ਇਲਾਕਿਆਂ ਦੇ ਵਿੱਚ ਵੀ ਚੰਗੀ ਵਰਖਾ ਜਿਹੜੀ ਹੈਗੀ ਦੇਖਣ ਨੂੰ ਮਿਲ ਸਕਦੀ ਹੈ ਤੇ ਅੱਜ ਉਸ ਤਰੀਕੇ ਨਾਲ ਹੋਇਆ ਵੀ ਹੈ, ਤਾਂ ਸੰਭਾਵਨਾ ਹੈ। ਜੇਕਰ ਅਸੀਂ ਅਲੱਗ-ਅਲੱਗ ਨਿਊਮੈਰੀਕਲ ਮਾਡਲ ਦੇਖਦੇ ਹਾਂ, ਪਹਿਲਾਂ ਇਹ ਨਿਊਮੈਰੀਕਲ ਮਾਡਲ ਦੇਖੋ, ਕਿਉਂਕਿ ਜੋ ਵੀ ਤੁਹਾਡੇ ਕੋਲੇ ਮੌਸਮ ਦੀ ਜਾਣਕਾਰੀ ਲੈ ਕੇ ਲਿਆਂਦੀ ਜਾਂਦੀ ਹੈ, ਉਹਦੇ ਵਿੱਚ ਕੁਝ ਪ੍ਰਾਈਵੇਟ ਮਾਡਲ, ਕੁਝ ਸਰਕਾਰੀ ਮਾਡਲ, ਅਲੱਗ-ਅਲੱਗ ਨੂੰ ਦੇਖ ਕੇ ਸਟੱਡੀ ਜੋ ਕੀਤਾ ਜਾਂਦਾ, ਉਸੇ ਦੇ ਆਧਾਰ 'ਤੇ ਤੁਹਾਡੇ ਨਾਲ ਡਿਸਕਸ ਕੀਤਾ ਜਾਂਦਾ ਹੈ। ਪਰੰਤੂ ਇਹ ਮਾਡਲ ਜਿਹੜੇ ਹੈਗੇ ਹੈ ਉਹ ਇਹ ਸ਼ੋਅ ਕਰ ਰਹੇ ਹੈ ਕਿ ਇੱਕ ਚੰਗੀ ਵਰਖਾ ਜਿਹੜੀ ਹੈਗੀ ਹੈ ਉਹ ਕੁਝ ਇਲਾਕਿਆਂ ਦੇ ਵਿੱਚ ਹੋ ਸਕਦੀ ਹੈ। ਖਾਸ ਤੌਰ 'ਤੇ ਜਿਹੜਾ ਹੈਗਾ ਆਪਣਾ ਮਾਝੇ ਤੋਂ ਲੈ ਕੇ ਕੇਂਦਰੀ ਪੰਜਾਬ ਤੱਕ ਤੇ ਉਸ ਤੋਂ ਅੱਗੇ ਉਹ ਜਾਂਦੀ ਹੋਈ ਉਸੇ ਤਰੀਕੇ ਨਾਲ ਅਸਰ ਜਿਹੜੀ ਹਰਿਆਣੇ ਤੱਕ ਪਹੁੰਚੇਗੀ ਤੇ ਦੂਸਰੇ ਪਾਸਿਓਂ ਇੱਕ ਜਿਹੜਾ ਹੈਗਾ ਆਪਣਾ ਫਰੀਦਕੋਟ, ਮੁਕਤਸਰ, ਬਠਿੰਡਾ, ਮਾਨਸਾ ਇਸ ਏਰੀਏ ਦੇ ਵਿੱਚ, ਫਿਰ ਉਸ ਤੋਂ ਬਾਅਦ ਸੰਗਰੂਰ ਵਾਲੇ ਏਰੀਏ ਦੇ ਵਿੱਚ। ਤਾਂ ਜਿਵੇਂ ਇਹ ਦਿਖਾ ਰਿਹਾ ਨਾ, ਇਹ ਸਾਰਾ ਏਰੀਆ 11 ਨੂੰ ਇੱਥੇ ਕਵਰ ਕਰ ਰਿਹਾ ਹੈ। ਤਾਂ ਕੁੱਲ ਮਿਲਾ ਕੇ ਸੰਭਾਵਨਾ ਹਜੇ ਤੀਕ ਹੈਗੀ ਹੈ। ਮਤਲਬ ਕਿ ਜੇ ਕੋਈ ਆਪਾਂ ਨੂੰ ਇਹ ਪੁੱਛੇ, ਕਿਉਂਕਿ ਹੁਣ ਤਾਂ ਅਸੀਂ ਕਿਸ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਭਾਈ ਆਈਂ ਹੋਏਗਾ, ਹੁਣ ਤੱਕ ਤਾਂ ਹੋਇਆ ਨਹੀਂ। ਜਿਹੜਾ ਮਾਲਵਾ ਉਡੀਕਦਾ ਰਿਹਾ ਹੈ ਉਸ ਹਿਸਾਬ ਨਾਲ ਮੀਂਹ ਨਹੀਂ ਪਿਆ, ਪਰੰਤੂ ਹਾਂ ਸੰਭਾਵਨਾ ਹੈ ਕਿ ਅਗਲੇ ਜਿਹੜੇ ਹੈਗੇ ਹੈ 24 ਤੋਂ 48 ਘੰਟੇ ਹੈ ਇੱਕ ਚੰਗੀ ਸੰਭਾਵਨਾ ਨਜ਼ਰ ਆ ਰਹੀ ਹੈ ਕਿ ਜਿਹੜੇ ਏਰੀਏ 'ਚ ਮੀਂਹ ਨਹੀਂ ਪਿਆ ਸੀਗਾ ਉੱਥੇ ਵੀ ਮੀਂਹ ਪਵੇਗਾ ਤੇ ਪਹਾੜਾਂ ਦੇ ਉੱਪਰ ਵੀ ਜਿਹੜਾ ਹੈਗਾ ਚੰਗਾ ਮੀਂਹ ਜਿਹੜਾ ਹੈਗਾ ਪਵੇਗਾ। ਚੰਗਾ ਤਾਂ ਕਾਹਦਾ, ਪਹਾੜਾਂ ਦੇ ਉੱਪਰ ਤਾਂ ਜਿਹੜਾ ਹੈਗਾ ਨੁਕਸਾਨ ਹੀ ਕਰ ਰਿਹਾ, ਠੀਕ ਹੈ। ਤਾਂ ਇਹ ਸੰਭਾਵਨਾਵਾਂ ਨੇ। ਫਿਰ ਕਹਿੰਦਾ ਗੰਗਾਨਗਰ, ਹਨੂੰਮਾਨਗੜ੍ਹ ਤੋਂ ਲੈ ਕੇ ਮਾਲਵਾ ਤੇ ਜਿਹੜਾ ਆਪਣਾ ਪੱਛਮੀ ਹਿੱਸਾ ਇਹਦਾ ਬਚਿਆ ਹੋਇਆ ਹੈ ਇਹ ਹਰਿਆਣੇ ਦਾ, ਇਸ ਏਰੀਏ ਦੇ ਵਿੱਚ ਵਰਖਾ ਦੀ ਸੰਭਾਵਨਾ ਕਾਫੀ ਜ਼ਿਆਦਾ ਬਣਦੀ ਜਾਂਦੀ ਹੈ। ਜੇ ਤੁਸੀਂ 17 18 ਦੇ ਨੇੜੇ ਜਾਂਦੇ ਹੋ ਤਾਂ ਬਈ ਤੁਹਾਡੇ ਬੀਕਾਨੇਰ ਵਾਲੇ ਪਾਸਿਓਂ, ਗੰਗਾਨਗਰ ਵਾਲੇ ਪਾਸਿਓਂ ਇੱਕ ਤਕੜਾ ਮੀਂਹ ਵੀ ਵਸ ਸਕਦਾ, ਉਹ 17 18 ਨੇੜੇ ਜਾ ਕੇ ਆਪਾਂ ਦੇਖਾਂਗੇ। ਸਭ ਤੋਂ ਪਹਿਲਾਂ ਹਿਮਾਚਲ ਪ੍ਰਦੇਸ਼। ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਵਰਖਾ ਦਾ ਅਲਰਟ ਹਜੇ ਵੀ ਜਾਰੀ ਰਹੇਗਾ। 11 12 ਨੂੰ ਅਲਰਟ ਘੱਟ ਜਾਏਗਾ, ਲੇਕਿਨ 13, 14, 15 ਨੂੰ ਫਿਰ ਅਲਰਟ ਰਹੇਗਾ। ਸਭ ਤੋਂ ਵੱਡੀ ਗੱਲ ਇਹ ਕਿ ਜਿਹੜੇ ਹਿਮਾਚਲ 'ਚ ਮੀਂਹ ਪੈ ਰਹੇ ਆ, ਉਹ ਬਾਰ-ਬਾਰ ਗੱਲ ਕਰ ਰਹੇ, ਜਿਵੇਂ ਆਪਣੇ ਹੁਣ ਲਗਾਤਾਰ ਖਬਰਾਂ ਦੇਖ ਰਹੇ ਹੋ ਕਿ ਦਰਿਆਵਾਂ ਦੇ ਵਿੱਚ ਪਾਣੀ ਵਧ ਰਿਹਾ। ਕਿਉਂ ਵਧ ਰਿਹਾ? ਕਿਉਂਕਿ ਲੋਅਰ ਹਿਲਸ ਦੇ ਉੱਪਰ ਮੀਂਹ ਪੈ ਰਿਹਾ, ਘੱਟ ਉਚਾਈ ਵਾਲੇ ਪਹਾੜਾਂ 'ਤੇ ਮੀਂਹ ਪੈ ਰਿਹਾ, ਜਿਹੜਾ ਕਿ ਸਿੱਧਾ ਦਾ ਸਿੱਧਾ ਜਿਹੜਾ ਹੈਗਾ ਚੋਆਂ ਰਾਹੀਂ ਸਾਡੇ ਅੱਗੇ ਦਰਿਆਵਾਂ ਦੇ ਵਿੱਚ ਆ ਰਿਹਾ। ਤਾਂ ਇਹ ਜਿਹੜਾ ਹੈਗਾ ਉੱਥੋਂ ਦੀ ਗੱਲ ਹੈ।
ਪੰਜਾਬ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਆਪਾਂ ਮੋਟਾ-ਮੋਟਾ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਅਗਲੇ 2 ਦਿਨ ਜਿਹੜਾ ਹੈਗਾ ਵਰਖਾ ਦੀ ਸੰਭਾਵਨਾ ਚੰਗੀ ਸੰਭਾਵਨਾ ਬਣੀ। ਇਹ ਨਹੀਂ ਕਿ ਉਸ ਤੋਂ ਬਾਅਦ 'ਚ ਨਹੀਂ, ਉਸ ਤੋਂ ਬਾਅਦ 'ਚ ਵੀ ਹੈ, ਲੇਕਿਨ 24 ਤੋਂ 48 ਘੰਟੇ ਇਸ ਤਰ੍ਹਾਂ ਲੱਗਦੇ ਆ ਕਿ ਜਿਹੜੇ ਕੁਝ ਹਿੱਸੇ ਦੇ ਚੰਗੀਆਂ ਝੁੱਟੀਆਂ ਲੱਗ ਸਕਦੀਆਂ। ਜ਼ਿਲ੍ਹੇਵਾਰ ਮੇਰੇ ਖਿਆਲ 'ਚ ਗੱਲ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਇਸ ਸਾਲ ਮੌਸਮ ਇਸ ਤਰੀਕੇ ਦਾ ਹੈਗਾ ਕਿ ਇੱਕ ਪਾਸੋਂ ਬਦਲੀ ਬਣਦੀ ਹੈ ਤੇ ਅਲੱਗ ਪਾਸੋਂ ਨਹੀਂ ਜਾਂਦੀ। ਅੱਜ ਕੀ ਹੋਇਆ, ਸ਼ਾਮ ਨੂੰ ਫਿਰੋਜ਼ਪੁਰ ਤੋਂ ਬਦਲੀ ਬਣੀ ਹੈ, ਸਾਡੇ ਮੀਂਹ ਘੱਟ ਪਿਆ। ਮੈਂ ਸ਼ਾਮ ਨੂੰ ਜੋ ਹੈ ਸ਼੍ਰੀ ਮੁਕਤਸਰ ਸਾਹਿਬ ਤੋਂ ਵਾਪਸ ਆ ਰਿਹਾ ਸੀ, ਮੁਕਤਸਰ ਸਾਹਿਬ ਤੋਂ ਸ਼ੁਰੂ ਹੋਇਆ ਕੋਟਕਪੂਰਾ, ਫਰੀਦਕੋਟ, ਅੱਗੇ ਜੀਰਾ ਤੱਕ ਜਿਹੜਾ ਹੈਗਾ ਅਲੱਗ-ਅਲੱਗ ਏਰੀਆ ਜਿਹੜਾ ਹੈਗਾ ਉਹਨੇ ਕਵਰ ਕੀਤਾ। ਕਈ ਏਰੀਆ ਤੇ ਇਹੋ ਜਿਹੇ ਸੀ ਵੱਟਾਂ ਉੱਤੋਂ ਦੀ ਪਾਣੀ ਹੁੰਦਾ ਵੀ ਦੇਖਿਆ, ਕੋਟਕਪੂਰੇ ਦੇ ਵਿੱਚ ਪਾਣੀ ਜਿਹੜਾ ਹੈਗਾ ਵਾਧੂ ਖੜਾ ਦੇਖਿਆ। ਤਾਂ ਇਹ ਇੱਕ ਅਚਾਨਕ ਜਿਹੜਾ ਹੈਗਾ ਚੱਲ ਕੇ ਤੇ ਕੁਛ ਹਿੱਸਾ ਕਵਰ ਕਰੇਗਾ। ਤਾਂ ਸਾਨੂੰ ਸੰਭਾਵਨਾ ਬਣੀ ਰਹੇਗੀ ਪੂਰੇ ਹੀ ਪੰਜਾਬ ਦੇ ਵਿੱਚ ਕਿ ਖਾਸ ਤੌਰ ਤੇ ਅਸੀਂ ਇਹ ਕਹਿੰਦੇ ਕਿ ਜਿਹੜਾ ਏਰੀਆ 'ਚ ਵਰਖਾ ਨਹੀਂ ਹੋਈ ਉੱਥੇ ਵਰਖਾ ਆਉਣ ਦੇ ਵਿੱਚ ਹੋ ਸਕਦੀ ਹੈ। ਇਹੀ ਸੰਭਾਵਨਾ ਜਿਹੜੀ ਹੈਗੀ ਹੈ ਤੁਹਾਡੇ ਇਹ ਹਰਿਆਣੇ ਦੇ ਵਿੱਚ ਹੈ ਕਿ ਹਰਿਆਣੇ ਦੇ ਵਿੱਚ ਜਿਹੜੇ ਥੋੜੇ ਦੱਖਣ ਪੱਛਮੀ ਹਿੱਸੇ ਰਹਿ ਗਏ ਸੀਗੇ, ਇਹਨਾਂ ਦੇ ਵਿੱਚ ਵੀ 24 ਤੋਂ 48 ਘੰਟੇ ਦੇ ਵਿੱਚ ਉਮੀਦ ਹੈ ਕਿ ਵਰਖਾ ਹੋ ਜਾਵੇਗੀ। ਯੂਪੀ ਦੀ ਗੱਲ ਕਰੀਏ ਤਾਂ ਮਾਫ ਕਰਨਾ, ਰਾਜਸਥਾਨ ਦੀ ਗੱਲ ਆਪਾਂ ਪਹਿਲਾਂ ਵੈਸੇ ਕਰ ਚੁੱਕੇ ਹਾਂ। ਰਾਜਸਥਾਨ ਦੇ ਵਿੱਚ ਗੰਗਾਨਗਰ, ਹਨੂੰਮਾਨਗੜ੍ਹ ਦੇ ਵਿੱਚ ਵੀ ਅਜੇ ਕਈ ਹਿੱਸੇ ਪਏ ਜਿੱਥੇ ਮੀਂਹ ਨਹੀਂ ਪਿਆ, ਲੇਕਿਨ ਇਹ ਨਹੀਂ ਕਿ ਮੀਂਹ ਪਿਆ ਨਹੀਂ ਹੈਗਾ, ਮੀਂਹ ਅੱਜ ਵੀ ਕਾਫੀ ਚੰਗੇ ਹਿੱਸੇ ਚੰਗਾ ਮੀਂਹ ਪਿਆ ਹੈ ਤੇ ਅੱਗੇ ਵੀ ਉਮੀਦ ਹੈ ਕਿ ਇਸੇ ਤਰੀਕੇ ਦਾ ਮੀਂਹ ਪੈਂਦਾ ਰਹੇਗਾ। ਤੇ 14-15 ਨੇੜੇ ਜਾ ਕੇ ਲੱਗਦਾ ਹੈ ਕਿ ਜਿਹੜਾ ਹੈਗਾ ਇਹ ਵਰਖਾ ਫਿਰ ਜਿਹੜੀ ਕੁਝ ਜ਼ਿਆਦਾ ਏਰੀਆ ਕਵਰ ਕਰੇਗੀ, ਵਰਖਾ ਵਧੇਗੀ, ਇਹ ਸੰਭਾਵਨਾ ਬਣਦੀ ਨਜ਼ਰ ਆ ਰਹੀ ਹੈ। ਜੰਮੂ ਦੇ ਵਿੱਚ ਵਰਖਾ ਦੀ ਚੰਗੀ ਸੰਭਾਵਨਾ ਰਹੇਗੀ। ਜਿਹੜਾ ਹੈਗਾ ਇੱਥੇ ਦਾ ਅੱਜ ਔਰੇਂਜ ਅਲਰਟ ਸੀ, ਕੱਲ੍ਹ ਨੂੰ ਯੈਲੋ ਅਲਰਟ ਹੈਗਾ 2 ਦਿਨ ਵਾਸਤੇ, ਠੀਕ ਹੈ। ਯੂਪੀ ਦੇ ਵਿੱਚ ਸੰਭਾਵਨਾ ਚੰਗੀ ਹੈ, ਯੂਪੀ ਦੇ ਵਿੱਚ ਵਰਖਾ ਆਲਰੇਡੀ ਵਧੀਆ ਹੋ ਰਹੀ ਹੈ ਤੇ ਅੱਗੇ ਵੀ ਜਿਹੜਾ ਹੈਗਾ ਪੱਛਮੀ ਯੂਪੀ ਦੇ ਵਿੱਚ ਇਹ ਚੰਗੀ ਵਰਖਾ ਹੋਣ ਦੇ ਲਈ ਯੈਲੋ ਅਲਰਟ ਰਹੇਗਾ। ਇੱਥੋਂ ਤੱਕ ਕਿ ਯੂਪੀ ਦੇ ਵਿੱਚ 10, 11, 12, 13 ਨੂੰ ਭਾਰੀ ਮੀਂਹ ਦਾ ਵੀ ਅਲਰਟ ਹੈਗਾ, ਠੀਕ ਹੈ। ਇਹ ਭਾਰਤੀ MausamVibhag ਦੇ ਅਨੁਸਾਰ ਮੌਸਮ ਹੈ। ਕੁੱਲ ਮਿਲਾ ਕੇ ਨੈਟਸ਼ੈਲ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਭਾਵੇਂ ਕਿ ਹੁਣ ਤੱਕ ਮੌਸਮ ਜਿਵੇਂ ਕਿਹਾ ਉਵੇਂ ਪੂਰੇ ਪੰਜਾਬ 'ਚ ਨਹੀਂ ਗਿਆ, ਕਿਉਂਕਿ ਜਿੱਥੇ ਮੀਂਹ ਪੈ ਗਿਆ ਉਹਦੇ ਲਈ ਤਾਂ ਮੌਸਮ ਦੀ ਜਾਣਕਾਰੀ ਬਿਲਕੁਲ ਸਹੀ ਹੈ। ਜਿਸ ਪਿੰਡ 'ਚ ਮੀਂਹ ਨਹੀਂ ਪਿਆ ਉਸ ਦੇ ਲਈ ਤਾਂ ਮੀਂਹ ਪੈ ਨਹੀਂ ਰਿਹਾ, ਪੂਰਾ ਪੰਜਾਬ ਹੀ ਸੁੱਕਾ ਹੈ। ਤਾਂ ਲੇਕਿਨ ਹੁਣ ਅਗਲੇ ਦਿਨਾਂ ਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਸੰਭਾਵਨਾ ਨਹੀਂ ਹੈਗੀ, ਸਾਨੂੰ ਜਿਹੜਾ ਹੈਗਾ ਕਾਫੀ ਚੰਗੇ ਮੀਂਹ ਦੀ ਸੰਭਾਵਨਾ ਅੱਗੇ 24 ਤੋਂ 48 ਘੰਟੇ ਦੇ ਵਿੱਚ ਬਣੀ ਰਹੇਗੀ ਤੇ ਉਸ ਤੋਂ ਬਾਅਦ 'ਚ ਵੀ ਜਿਹੜਾ ਹੈਗਾ ਟੁੱਟਵੇਂ ਮੀਂਹ ਚੱਲਦੂ ਰਹਿਣ ਦੀ ਸੰਭਾਵਨਾ ਪੂਰੀ ਦੀ ਪੂਰੀ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।